ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੋਂ ਨਾ ਮਹੀਨਾ ਕੁ ਪਹਿਲਾਂ ਮੈਂ ਇਸ ਸੜਕ ਤੋਂ ਲੰਘਿਆ ਸੀ ਤੇ ਸਹਿਬਨੀ ਇਹ ਛੋਟੇ ਜਿਹੇ ਢਾਬੇ ਤੇ ਰੁੱਕ ਕੇ ਰੋਟੀ ਖਾਧੀ ਸੀਗੀ। ਇਹ ਛੋਟੇ ਜਿਹੇ ਢਾਬੇ ਤੇ ਰੋਟੀ ਸਾਨੂੰ ਇੰਨੀ ਕੁ ਸਵਾਦ ਲੱਗੀ, ਅੱਜ ਅਸੀਂ ਸਪੈਸ਼ਲ ਉਚੇਚੇ ਤੌਰ ਤੇ ਘਰ ਦੀ ਬਣੀ ਰੋਟੀ ਛੱਡ ਕੇ ਇੱਥੇ ਰੋਟੀ ਖਾਣ ਆਏ ਆ। ਇਹ ਢਾਬਾ ਲੁਧਿਆਣੇ ਤੋਂ ਤੀਹ ਕਿਲੋਮੀਟਰ ਦੂਰ ਭੂੰਦੜੀ ਕਸਬੇ 'ਚ, ਭੂੰਦੜੀ ਪਿੰਡ 'ਚ ਹੈ, ਸਰਕਾਰੀ ਸਕੂਲ ਦੀ ਗਰਾਊਂਡ ਦੇ ਬਿਲਕੁਲ ਸਾਹਮਣੇ। ਇੱਥੇ ਦੋਸਤੋ ਅਸੀਂ ਥਾਲੀ ਖਾਧੀ ਹੈ। ਥਾਲੀ 'ਚ ਘਰ ਦੀਆਂ ਤਵੇ ਵਾਲੀਆਂ ਰੋਟੀਆਂ, ਨਾਲ ਆਹ ਵੱਡਾ ਲੱਸੀ ਦਾ ਗਲਾਸ। ਬਿੱਲ ਬਣਿਆ ਸਾਰਾ ਹੀ ਦੋ ਸੌ ਰੁਪਈਆ। ਛੋਟਾ ਜਿਹਾ ਢਾਬਾ, ਇੱਕ ਪਰਿਵਾਰ, ਆਪਣਾ ਪੂਰਾ ਪਰਿਵਾਰ ਇਸ ਢਾਬੇ ਤੇ ਮਿਹਨਤ ਕਰ ਰਿਹਾ। ਇਹ ਬਾਊ ਜੀ, ਉਹਨਾਂ ਦੀ ਨੂੰਹ, ਉਹਨਾਂ ਦੀ ਪਤਨੀ ਤੇ ਇੱਕ ਹੋਰ, ਇਹ ਸਾਰਾ ਟੱਬਰ ਹੱਡ ਤੋੜਵੀਂ ਮਿਹਨਤ ਕਰ ਰਿਹਾ। ਦੇਖੋ, ਆਂਟੀ ਭਿੰਡੀਆਂ ਕੱਟ ਰਹੀ ਹੈ, ਉਧਰ ਪਿਆਜ਼ ਲਸਣ ਕੱਟਿਆ ਜਾ ਰਿਹਾ। ਰੋਟੀ ਖਾਧੀ ਹੈ, ਇੰਨੀ ਕੁ ਸਵਾਦ ਲੱਗੀ ਵੀ ਦੁਬਾਰਾ ਮੈਂ ਰੋਟੀ ਖਾਣ ਲਈ ਇੱਥੇ ਆਇਆ। ਹੁਣ ਮੈਂ ਢਾਬੇ ਦੇ ਮਾਲਕ, ਜਿਹੜਾ ਮਿਹਨਤ ਦੀ ਜਿਉਂਦੀ ਜਾਗਦੀ ਮਿਸਾਲ ਹੈ, ਉਹਦੇ ਨਾਲ ਤੁਹਾਡੀ ਗੱਲ ਕਰਾਉਣੀ ਚਾਹੁੰਦਾ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਜਗਦੇਵ ਸਿੰਘ ਆ ਜੀ।
ਜਗਦੇਵ ਸਿੰਘ ਜੱਗਾ, ਤੁਹਾਡੇ ਨਾਂ ਤੇ ਢਾਬਾ ਇਹ?
ਹਾਂਜੀ।
ਕਿੰਨੇ ਸਾਲ ਤੋਂ ਕਰ ਰਹੇ ਹੋ ਜੀ ਇਹ ਕੰਮ?
ਇਹ ਹੋ ਗਿਆ ਚਾਰ ਸਾਲ।
ਇਹ ਇੰਨੀ ਸਸਤੀ ਕਿੱਦਾਂ ਰੋਟੀ ਸਾਨੂੰ ਖਵਾਈ ਤੁਸੀਂ ਅੱਜ?
ਸਾਨੂੰ ਪੜਤੇ ਜਾਈ ਬਾਰਾ ਖਾਂਦੀ ਹੈ।
ਤੇ ਆਟੇ ਦਾ ਵੀ ਫਰਕ ਸੀਗਾ।
ਹਮ, ਆਟਾ ਘਰ ਦਾ ਪਿਆ ਜੀ।
ਆਹ ਕੁੜੀ ਕੌਣ ਹੈ?
ਇਹ ਨੂੰਹ ਆਈ ਸਾਡੀ।
ਇਹਨੂੰ ਵੀ ਇੱਥੇ ਕੰਮ ਕਰਾਉਂਦੇ ਹੋ?
ਹਾਂ।
ਤੇ ਉਹ ਆਂਟੀਆਂ ਦੋ ਕਿਹੜੀ ਕਿਹੜੀਆਂ ਨੇ?
ਇਹ ਸਾਰਾ ਪਰਿਵਾਰ ਹੀ ਕੰਮ ਕਰਦੇ ਆ ਜੀ ਉਰੇ।
ਤੇ ਸਾਰਾ ਪਰਿਵਾਰ ਇੰਨਾ ਕੰਮ ਕਰਦੇ ਹੋ ਤੇ ਕੀ ਕਮਾਈ ਹੁੰਦੀ ਤੁਹਾਨੂੰ ਇੱਥੇ? ਮੇਰੇ ਤੋਂ ਤਾਂ ਤੁਸੀਂ ਐਡੇ ਐਡੇ ਲੱਸੀ ਦੇ ਗਲਾਸ ਤੇ ਦੋ ਮਿਕਸ ਥਾਲੀਆਂ ਦੇ ਕੇ, ਦੋ ਸਬਜ਼ੀਆਂ ਦੇ ਕੇ ਸਾਰੇ ਦੋ ਸੌ ਲਿਆ, ਕੀ ਕਮਾਈ ਕੀਤੀ ਹੋਣੀ ਤੁਸੀਂ ਏਦਾਂ?
ਕੋਈ ਨਹੀਂ, ਵਿੱਚ ਹੀ ਸੇਵਾ ਆ ਜਾਂਦੀ ਹੈ।
ਏਦਾਂ ਤੁਸੀਂ ਲੁੱਟੇ ਜਾਓਗੇ।
ਨਹੀਂ ਲੁੱਟੇ ਜਾਂਦੇ, ਸੇਵਾ ਆ ਜਾਂਦੀ ਹੈ ਵਿੱਚ ਹੀ।
ਤੁਹਾਨੂੰ ਵੀ ਤਿੰਨ ਸਾਲ ਤੋਂ ਜੀ, ਤੁਸੀਂ ਕਿੱਦਾਂ ਏਦਾਂ ਐਡਜਸਟ ਕਰਦੇ ਹੋ ਘਰ ਦਾ ਕੰਮ ਵੀ?
ਹਾਂਜੀ।
ਕੀ ਨਾਮ ਤੁਹਾਡਾ? ਕਿੰਨਾ ਪੜ੍ਹੇ ਹੋ?
ਦਸ।
ਵਾਹ ਜੀ ਵਾਹ, ਤੁਹਾਡੀ ਮਿਹਨਤ ਨੂੰ ਸਲਾਮ ਆ, ਤੁਹਾਡੇ ਜਜ਼ਬੇ ਨੂੰ ਸਲਾਮ ਆ, ਪ੍ਰਮਾਤਮਾ ਕਰੇ। ਦੇਖੋ, ਰੈਸਟੋਰੈਂਟਾਂ ਦੀ, ਵੱਡੇ ਵੱਡੇ ਹੋਟਲਾਂ ਦੀ ਤਾਂ ਸਾਰੇ ਹੀ ਆਪਣੇ YouTube channel ਤੇ, Facebook ਤੇ ਪਾ ਕੇ ਮਸ਼ਹੂਰੀ ਕਰਦੇ ਆ। ਦੋਸਤੋ, ਸਵਾਦ ਇਹੋ ਜਿਹੇ ਬੰਦੇ ਦਾ ਕੰਮ ਕਰਦਾ ਦੇਖ ਕੇ, ਮਿਹਨਤ ਕਰਦੇ ਨੂੰ ਦੇਖ ਕੇ ਸਵਾਦ ਆਉਂਦਾ ਵੀ ਚਾਲੀ ਡਿਗਰੀ ਟੈਂਪਰੇਚਰ 'ਚ ਭੱਠੀ ਤੇ ਖੜਾ ਆ, ਚਾਹ ਉਬਲਦੀ ਪਈ ਹੈ ਔਰ ਰੇਟ ਬਿਲਕੁਲ ਜਾਇਜ਼, ਕੋਈ ਲਾਲਚ ਨਹੀਂ। ਭਾਬੀ ਜੀ ਵੀ ਇੱਥੇ ਨਾਲ ਹੀ ਕੰਮ ਕਰਦੇ ਨੇ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਤਾਂ ਤੁਹਾਡੀ ਕਾਇਲ ਹੋ ਗਿਆ ਤੁਹਾਡੀ ਮਿਹਨਤ। ਕੀ ਕਹਿਣਾ ਚਾਹੋਗੇ ਤੁਸੀਂ?
ਬਸ ਠੀਕ ਆ ਜੀ, ਸੈੱਟ ਆ ਕੰਮ ਬਾਰੇ ਜਾ ਅੱਸੀ ਰੁਪਏ ਦੇ ਕੇ ਰੋਟੀ।
ਚਲੋ, ਪ੍ਰਮਾਤਮਾ ਤੁਹਾਨੂੰ ਏਦਾਂ ਹੀ ਰੋਟੀ ਦੇਵੇ, ਤਰੱਕੀਆਂ ਕਰੋ। ਧੰਨਵਾਦ।